ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਤੁਹਾਡੇ ਲਈ ਪੰਦਰਾਂ ਤਰੀਕ ਦਾ ਦਿਨ ਬੜਾ ਹੀ ਸ਼ੁਭ ਰਹਿਣ ਵਾਲਾ ਹੈ, ਕਿਉਂਕਿ ਇਹ ਮਹਾਸੰਜੋਗ ਨੱਬੇ ਸਾਲਾਂ ਦੇ ਬਾਅਦ ਆਇਆ ਹੈ। ਇਸ ਮਹਾਸੰਜੋਗ ਦੇ ਉੱਤੇ ਪੰਜ ਰਾਸ਼ੀ ਵਾਲਿਆਂ ਦੀ ਤਾਂ ਕਹਿ ਲਓ ਕਿ ਕਿਸਮਤ ਹੀ ਚਮਕਣ ਵਾਲੀ ਹੈ। ਇਹਨਾਂ ਦੇ ਸਿਤਾਰੇ ਹੁਣ ਬਹੁਤ ਚਮਕ ਜਾਣਗੇ। ਦੋਸਤੋ, ਇਸ ਪੁੰਨਿਆ ਤੇ ਨਵੇਂ ਸਾਲ ਦੀ ਇਹ ਦੂਜੀ ਵੱਡੀ ਪੁੰਨਿਆ ਆਖੀ ਜਾ ਰਹੀ ਹੈ। ਇਸ ਰਾਤ ਤੇ ਸੂਰਜ ਤੇ ਸ਼ਨੀ ਦੇਵ ਦਾ ਮਿਲਣ ਹੋਣ ਜਾ ਰਿਹਾ ਹੈ। ਪੰਜ ਰਾਸ਼ੀ ਵਾਲਿਆਂ ਦੀ ਜ਼ਿੰਦਗੀ ਵਿੱਚ ਹੁਣ ਬੜਾ ਵੱਡਾ ਪਰਿਵਰਤਨ ਹੋਣ ਵਾਲਾ ਹੈ ਤੇ ਉਹਨਾਂ ਦੀ ਕਿਸਮਤ ਹੁਣ ਚਮਕ ਜਾਵੇਗੀ। ਸੋ ਦੋਸਤੋ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਦੇਵੀ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਲਕਸ਼ਮੀ ਜੀ ਦੀ ਕਿਰਪਾ ਬਾਰਾਂ ਹੀ ਰਾਸ਼ੀਆਂ ਦੇ ਉੱਪਰ ਬਣ ਜਾਵੇ ਤੇ ਉਹ ਹੋ ਜਾਣ ਜੀ ਧਨ ਦੇ ਨਾਲ ਮਾਲਾ ਮਾਲ। ਹੁਣ ਗੱਲ ਕਰਦੇ ਹਾਂ ਜੀ ਅੱਜ ਦੀ ਵੀਡੀਓ ਦੇ ਬਾਰੇ ਕਿ ਜਾਣਦੇ ਹਾਂ ਕਿ ਉਹ ਕਿਹੜੀਆਂ-ਕਿਹੜੀਆਂ ਪੰਜ ਖੁਸ਼ਨਸੀਬ ਰਾਸ਼ੀਆਂ ਹਨ ਜਿਨ੍ਹਾਂ ਦੀ ਕਿਸਮਤ ਇਸ ਪੁੰਨਿਆ ਦੇ ਉੱਪਰ ਸਫੇਦ ਰਾਤ ਤੋਂ ਬਾਅਦ ਚਮਕ ਜਾਵੇਗੀ। ਦੋਸਤੋ, ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ ਤੇ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤਾਂ ਕਿ ਮਾਤਾ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਤੇ ਸਦੈਵ ਬਣ ਜਾਵੇ। ਦੋਸਤੋ, ਪੰਦਰਾਂ ਨਵੰਬਰ ਨੂੰ ਪੁੰਨਿਆ ਵਾਲੇ ਦਿਨ ਸੂਰਜ ਤੇ ਸ਼ਨੀ ਪਰਿਵਰਤਨ ਕਰਕੇ ਮਿਲ ਰਹੇ ਹਨ, ਜਿਸ ਦੇ ਵਿੱਚ ਭਗਵਾਨ ਸੂਰਜ ਦੇਵ ਨਛੱਤਰ ਗੋਚਰ ਕਰ ਰਹੇ ਹਨ ਅਤੇ ਸ਼ਨੀ ਦੇਵ ਵਿਸ਼ਵ ਨਛੱਤਰ ਦੇ ਦੂਸਰੇ ਚਰਨ ਵਿੱਚ ਪ੍ਰਵੇਸ਼ ਕਰ ਜਾਣਗੇ। ਸੂਰਜ ਤੇ ਸ਼ਨੀ ਦੇ ਮਿਲਣ ਤੋਂ ਬਾਅਦ ਜੋ ਪਹਿਲੀ ਰਾਸ਼ੀ ਹੈ ਜਿਸ ਦੀ ਕਿਸਮਤ ਬਦਲਣ ਵਾਲੀ ਹੈ, ਉਹ ਰਾਸ਼ੀ ਹੈ ਜੀ ਰਿਸ਼ਭ ਰਾਸ਼ੀ। ਰਿਸ਼ਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਹ ਸਮਾਂ ਤੁਹਾਡੇ ਲਈ ਬੜਾ ਹੀ ਫਾਇਦੇਮੰਦ ਸਾਬਿਤ ਹੋਣ ਵਾਲਾ ਹੈ। ਇੱਕ ਤਾਂ ਪਰਿਵਾਰ ਦੇ ਨਾਲ ਸਮਾਜ ਦੇ ਵਿੱਚ ਇਹਨਾਂ ਦੀ ਬਹੁਤ ਜ਼ਿਆਦਾ ਹੁਣ ਇੱਜ਼ਤ ਵਧਣ ਵਾਲੀ ਹੈ। ਦੂਜੇ ਪਾਸੇ ਜੇਕਰ ਇਹ ਆਪਣੇ ਲਾਈਫ ਪਾਰਟਨਰ ਦੇ ਨਾਲ ਇਹਨਾਂ ਦੀ ਕੋਈ ਪਰੇਸ਼ਾਨੀ ਚੱਲ ਰਹੀ ਸੀ, ਉਹਨਾਂ ਦਾ ਤਣਾਅ ਹੁਣ ਦੂਰ ਹੋ ਜਾਵੇਗਾ ਤੇ ਆਪਸੀ ਗਲਤਫਹਿਮੀਆਂ ਵੀ ਦੂਰ ਹੋ ਜਾਣਗੀਆਂ। ਲੰਮੇ ਸਮੇਂ ਤੋਂ ਜਿਹੜੇ ਵਿਦਿਆਰਥੀ ਵਰਗ ਦੇ ਨਾਲ ਸੰਬੰਧ ਰੱਖਦੇ ਹਨ, ਉਹ ਕਿਸੇ ਨੌਕਰੀ ਦੀ ਪ੍ਰਤੀਯੋਗਤਾ ਦੀ ਜੋ ਵੀ ਤਿਆਰੀ ਕਰ ਰਹੇ ਸਨ, ਉਹਨਾਂ ਨੂੰ ਉਸ ਪ੍ਰਤੀਯੋਗਤਾ ਦੇ ਵਿੱਚ ਸਫਲਤਾ ਮਿਲ ਜਾਵੇਗੀ ਤੇ ਮਨਚਾਹੀ ਨੌਕਰੀ ਵੀ ਮਿਲਣ ਦੀ ਸੰਭਾਵਨਾ ਬਣੀ ਹੋਈ ਹੈ। ਉਹਨਾਂ ਦੇ ਵਪਾਰ ਵਿੱਚ ਹੁਣ ਵਾਧਾ ਹੋ ਜਾਵੇਗਾ ਤੇ ਧਨ ਲਾਭ ਦੀ ਪ੍ਰਾਪਤੀ ਹੋ ਜਾਵੇਗੀ। ਭਾਵ ਕਿ ਸਾਰੇ ਹੀ ਕੰਮ ਉਹਨਾਂ ਦੇ ਬਹੁਤ ਹੀ ਸਿੱਧੀ ਦੇ ਨਾਲ ਪੂਰੇ ਹੋ ਜਾਣਗੇ। ਜਿਹੜੇ ਤੁਹਾਡੇ ਸਾਥੀ ਹਨ, ਉਹਨਾਂ ਦੇ ਨਾਲ ਤੁਹਾਡਾ ਤਾਲਮੇਲ ਹੁਣ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਣ ਜਾਵੇਗਾ। ਤੁਹਾਡੀ ਆਪਸੀ ਗੱਲਬਾਤ ਚੰਗੀ ਬਣ ਜਾਵੇਗੀ। ਤੁਹਾਡੀ ਕਿਸਮਤ ਨੂੰ ਚਮਕਾਉਣ ਵਾਲਾ ਇਹ ਸਮਾਂ ਰਹਿਣ ਵਾਲਾ ਹੈ ਜੀ। ਇਹ ਪੁੰਨਿਆ ਦਾ ਚੰਨ, ਕਿਉਂਕਿ ਪੁੰਨਿਆ ਦੇ ਚੰਨ ਦੀ ਚਾਨਣੀ ਦੇ ਨਾਲ ਤੁਹਾਡੀ ਕਿਸਮਤ ਬਦਲ ਜਾਵੇਗੀ। ਤੁਹਾਡੀ ਕਿਸਮਤ ਨੂੰ ਹੁਣ ਚਾਰ ਚੰਦ ਲੱਗਣ ਵਾਲੇ ਹਨ।
ਜਿਹੜੇ ਲੋਕ ਨੌਕਰੀ ਦੇ ਨਾਲ ਸੰਬੰਧ ਰੱਖਦੇ ਹਨ, ਉਹਨਾਂ ਨੂੰ ਨੌਕਰੀ ਦਾ ਸਮਾਂ ਬਦਲਣ ਦਾ ਸਮਾਂ ਵੀ ਬੜਾ ਵਧੀਆ ਮਿਲ ਜਾਵੇਗਾ। ਉਹਨਾਂ ਦੀ ਇਨਕਮ ਵਿੱਚ ਵਾਧਾ ਹੋਣ ਵਾਲਾ ਹੈ। ਧਨ ਪੱਖੋਂ ਵੀ ਬਹੁਤ ਵੱਡੇ ਲਾਭ ਮਿਲ ਜਾਣਗੇ ਤੇ ਸਫਲਤਾ ਵੀ ਪ੍ਰਾਪਤ ਹੋ ਜਾਵੇਗੀ। ਉਹਨਾਂ ਦੀ ਆਰਥਿਕ ਸਥਿਤੀ ਇਸ ਤਰੀਕੇ ਦੇ ਨਾਲ ਮਜ਼ਬੂਤ ਹੋ ਜਾਵੇਗੀ। ਜਿਹੜੇ ਲੋਕ ਬਿਜ਼ਨਸ ਦੇ ਨਾਲ ਸੰਬੰਧ ਰੱਖਦੇ ਹਨ, ਉਹ ਵੀ ਆਪਣੇ ਬਿਜ਼ਨਸ ਦੇ ਵਿੱਚ ਹੁਣ ਦਿਨ ਰਾਤ ਚੌਗਣੀ ਤਰੱਕੀ ਕਰਨਗੇ। ਭਗਵਾਨ ਸ਼ਨੀ ਦੇਵ ਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਉਹਨਾਂ ਦੇ ਖਰਚਿਆਂ ਦੇ ਵਿੱਚ ਮੁਕਾਬਲਾ ਉਹਨਾਂ ਦੀ ਇਨਕਮ ਦੇ ਵਿੱਚ ਵਾਧਾ ਹੋ ਜਾਵੇਗਾ। ਉਹਨਾਂ ਦੀ ਕਿਸਮਤ ਹੁਣ ਉਹਨਾਂ ਦਾ ਪੂਰਾ ਸਾਥ ਦੇਵੇਗੀ। ਜਿਹੜੇ ਲੋਕ ਵਪਾਰੀ ਵਰਗ ਦੇ ਨਾਲ ਸੰਬੰਧ ਰੱਖਦੇ ਹਨ, ਉਹਨਾਂ ਨੂੰ ਆਪਣੇ ਵਪਾਰ ਵਿੱਚ ਕੋਈ ਨਵੀਂ ਡੀਲ ਵੀ ਮਿਲ ਸਕਦੀ ਹੈ ਤੇ ਮਾਰਕੀਟ ਵਿੱਚ ਉਹਨਾਂ ਦੀ ਪ੍ਰਤਿਸ਼ਠਾ ਬਹੁਤ ਵਧਣ ਵਾਲੀ ਹੈ। ਉਹ ਆਪਣੀ ਨਵੀਂ ਜ਼ਿੰਮੇਵਾਰੀ ਨੂੰ ਲੈ ਕੇ ਬੜੇ ਹੀ ਵਧੀਆ ਤਰੀਕੇ ਦੇ ਨਾਲ ਨਿਭਾਉਣਗੇ। ਤੁਹਾਡੀ ਸਿਹਤ ਵੀ ਹੁਣ ਇਸ ਸਮੇਂ ਵਧੀਆ ਰਹਿਣ ਵਾਲੀ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਨੱਬੇ ਸਾਲਾਂ ਦੇ ਬਾਅਦ ਇਹ ਬਣ ਰਿਹਾ ਹੈ ਜੀ ਮਹਾ ਸ਼ੁਭ ਸੰਜੋਗ, ਜਿਸ ਦਾ ਸਮਾਂ ਬਹੁਤ ਹੀ ਤੁਹਾਡੇ ਲਈ ਚੰਗਾ ਸਾਬਿਤ ਹੋਣ ਵਾਲਾ ਹੈ। ਤੁਹਾਨੂੰ ਧਨ ਲਾਭ ਦੇ ਬੜੇ ਸਾਰੇ ਨਵੇਂ ਅਵਸਰ ਪ੍ਰਾਪਤ ਹੋ ਜਾਣਗੇ। ਜੋ ਵੀ ਤੁਹਾਡੀ ਜ਼ਿੰਦਗੀ ਵਿੱਚ ਪੁਰਾਣੇ ਸਮੇਂ ਤੋਂ ਮੁਸ਼ਕਿਲਾਂ ਆ ਰਹੀਆਂ ਸਨ, ਉਹ ਵੀ ਇਸ ਸਮੇਂ ਹੁਣ ਠੀਕ ਹੋ ਜਾਣਗੀਆਂ। ਰਿਸ਼ਤਿਆਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਨਾਰਾਜ਼ਗੀ ਹੁਣ ਨਹੀਂ ਰਹਿ ਜਾਵੇਗੀ। ਤੁਸੀਂ ਖੁਦ ਮਹਿਸੂਸ ਕਰੋਗੇ ਕਿ ਤੁਹਾਡਾ ਜੀਵਨ ਪਹਿਲਾਂ ਨਾਲੋਂ ਬੜਾ ਜ਼ਿਆਦਾ ਖੁਸ਼ਹਾਲ ਬਣ ਚੁੱਕਾ ਹੈ। ਤਰੱਕੀ ਦੇ ਨਵੇਂ-ਨਵੇਂ ਰਾਹ ਤੁਹਾਨੂੰ ਦਿਖਾਈ ਦੇਣਗੇ। ਜਿਹੜੇ ਕੰਮ ਨੂੰ ਤੁਸੀਂ ਹੱਥ ਪਾਓਗੇ, ਉਸ ਵਿੱਚ ਹੀ ਤੁਹਾਨੂੰ ਸਫਲਤਾ ਮਿਲ ਜਾਵੇਗੀ। ਇਸ ਸਮੇਂ ਤੁਸੀਂ ਬਹੁਤ ਹੀ ਜੇਕਰ ਕਿਸੇ ਤੇ ਵਿਸ਼ਵਾਸ ਕਰਦੇ ਹੋ, ਤਾਂ ਉਹ ਵੀ ਤੁਹਾਡੇ ਵਿਸ਼ਵਾਸ ਤੇ ਹੁਣ ਖਰਾ ਉਤਰਨਗੇ। ਇਸ ਪੁੰਨਿਆ ਦੇ ਚੰਨ ਵਾਲੇ ਦਿਨ ਆਪਣੇ ਪਿੱਤਰਾਂ ਦੀ ਆਤਮਾ ਦੀ ਸ਼ਾਂਤੀ ਦੇ ਲਈ ਤੁਹਾਨੂੰ ਵਰਤ ਰੱਖਣਾ ਬੜਾ ਹੀ ਜ਼ਰੂਰੀ ਹੈ। ਜਾਂ ਕਿਸੇ ਗਰੀਬ ਨੂੰ ਕੱਪੜੇ ਦਾਨ ਜੇਕਰ ਕਰ ਦਿੰਦੇ ਹੋ ਜਾਂ ਤੁਸੀਂ ਭੋਜਨ ਦਾ ਸਮਾਨ ਦਾਨ ਕਰਦੇ ਹੋ, ਤਾਂ ਤੁਹਾਨੂੰ ਇਸ ਵਿੱਚ ਬਹੁਤ ਹੀ ਲਾਭ ਪ੍ਰਾਪਤ ਹੋ ਜਾਵੇਗਾ। ਜਾਂ ਤੁਸੀਂ ਸ਼ਾਮ ਦੇ ਸਮੇਂ ਪਿੱਪਲ ਦੇ ਰੁੱਖ ਦੇ ਹੇਠਾਂ ਦੀਵਾ ਜਗਾਉਂਦੇ ਹੋ, ਪਿੱਤਰਾਂ ਦਾ ਸਿਮਰਨ ਕਰਦੇ ਹੋ ਤੇ ਕੁੰਡਲੀ ਵਿੱਚ ਜਾਂ ਤੁਹਾਡਾ ਕੋਈ ਵੀ ਪਿੱਤਰ ਦੋਸ਼ ਹੈ, ਉਹ ਦੂਰ ਹੋ ਜਾਵੇਗਾ। ਉਸ ਤੋਂ ਤੁਹਾਨੂੰ ਹਮੇਸ਼ਾ ਲਈ ਛੁਟਕਾਰਾ ਮਿਲ ਜਾਵੇਗਾ ਅਤੇ ਜੀਵਨ ਵਿੱਚ ਤੁਹਾਨੂੰ ਤਰੱਕੀ ਪ੍ਰਾਪਤ ਹੋ ਜਾਵੇਗੀ। ਦੋਸਤੋ, ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਨੱਬੇ ਸਾਲਾਂ ਦੇ ਬਾਅਦ ਬਣ ਰਿਹਾ ਹੈ ਜੀ ਮਹਾ ਸੰਜੋਗ। ਇਸ ਪੁੰਨਿਆਂ ਦੇ ਚੰਨ ਦੇ ਦਿਨ ਤੁਹਾਡੇ ਕੈਰੀਅਰ ਦੇ ਵਿੱਚ ਤੁਹਾਨੂੰ ਲਾਭ ਹੀ ਲਾਭ ਹੁਣ ਮਿਲਣ ਵਾਲੇ ਹਨ। ਰੁਜ਼ਗਾਰ ਵਿੱਚ ਤੁਹਾਨੂੰ ਚੰਗੇ ਅਵਸਰ ਪ੍ਰਾਪਤ ਹੋਣਗੇ। ਜਿਹੜੇ ਲੋਕ ਨੌਕਰੀ ਕਰਦੇ ਹਨ, ਉਹਨਾਂ ਨੂੰ ਸਫਲਤਾ ਦੇ ਨਾਲ-ਨਾਲ ਮਾਨ ਸਨਮਾਨ ਵੀ ਬਹੁਤ ਜ਼ਿਆਦਾ ਮਿਲਣ ਵਾਲਾ ਹੈ। ਤੁਸੀਂ ਇਮਾਨਦਾਰੀ ਦੇ ਨਾਲ ਆਪਣੇ ਕੰਮ ਕਰਦੇ ਰਹੋ। ਪ੍ਰੇਮ ਸੰਬੰਧ ਤੁਹਾਡੇ ਵਧੀਆ ਹੋਣ ਵਾਲੇ ਹਨ। ਜੇਕਰ ਤੁਹਾਡਾ ਕੋਈ ਮਸਲਾ ਕੋਰਟ ਕਚਹਿਰੀ ਦੇ ਵਿੱਚ ਅੜਿਆ ਹੋਇਆ ਸੀ ਜਾਂ ਚੱਲ ਰਿਹਾ ਸੀ, ਉਸ ਵਿੱਚ ਵੀ ਤੁਹਾਨੂੰ ਹੁਣ ਰਾਹਤ ਮਿਲ ਜਾਵੇਗੀ।
ਭਗਵਾਨ ਸ਼ਨੀ ਦੇਵ ਤੇ ਭਗਵਾਨ ਸੂਰਜ ਦੇਵ ਦੀ ਕਿਰਪਾ ਦੇ ਨਾਲ ਕੁੰਭ ਰਾਸ਼ੀ ਵਾਲਿਆਂ ਦੇ ਜੀਵਨ ਵਿੱਚ ਆਉਣ ਵਾਲੀਆਂ ਹਨ ਜੀ ਬਸ ਖੁਸ਼ੀਆਂ ਹੀ ਖੁਸ਼ੀਆਂ। ਪਿਛਲੇ ਸਾਲ ਤੁਹਾਨੂੰ ਜਿਹੜੇ ਵੀ ਕੋਈ ਨੁਕਸਾਨ ਹੋਏ ਹਨ, ਜਿਸ ਕਾਰਨ ਵਪਾਰ ਵਿੱਚ ਤੁਹਾਨੂੰ ਬਹੁਤ ਘਾਟਾ ਪੈ ਚੁੱਕਾ ਸੀ, ਪਰ ਹੁਣ ਇਸ ਨਕਸ਼ਤਰ ਪਰਿਵਰਤਨ ਤੋਂ ਬਾਅਦ ਤੁਹਾਡੇ ਸਾਰੇ ਹੀ ਕੰਮ ਸਫਲਤਾਪੂਰਵਕ ਪੂਰੇ ਹੋ ਜਾਣਗੇ। ਤੁਹਾਡੀ ਯਾਤਰਾ ਦਾ ਬਹੁਤ ਵਧੀਆ ਯੋਗ ਬਣ ਰਿਹਾ ਹੈ। ਤੁਹਾਡਾ ਮਾਨ ਸਨਮਾਨ ਹੁਣ ਵੱਧ ਜਾਵੇਗਾ। ਵਪਾਰ ਵਿੱਚ ਤੁਹਾਡੇ ਵਾਧਾ ਹੋ ਜਾਵੇਗਾ, ਜਿਸ ਨਾਲ ਤੁਹਾਡੇ ਘਰ ਦੀ ਆਰਥਿਕ ਤੰਗੀ ਤੋਂ ਤੁਹਾਨੂੰ ਛੁਟਕਾਰਾ ਮਿਲ ਸਕਦਾ ਹੈ। ਧਨ ਵਿੱਚ ਵਾਧਾ ਹੋ ਸਕਦਾ ਹੈ, ਕਿਉਂਕਿ ਕਿਸਮਤ ਹੁਣ ਤੁਹਾਡਾ ਸਾਥ ਦੇਵੇਗੀ। ਤੁਹਾਡੇ ਲਈ ਉਪਾਅ ਹੈ ਕਿ ਤੁਸੀਂ ਤਾਂਬੇ ਦੇ ਬਰਤਨ ਦੇ ਵਿੱਚ ਭਗਵਾਨ ਸੂਰਜ ਦੇਵ ਨੂੰ ਸ਼ੁੱਧ ਜਲ ਚੜਾਉਣਾ ਹੈ। ਉਸ ਵਿੱਚ ਤੁਹਾਨੂੰ ਲਾਲ ਚੰਦਨ ਤੇ ਲਾਲ ਫੁੱਲ ਵੀ ਪਾਉਣੇ ਹਨ। ਨਾਲ ਹੀ ਤੁਸੀਂ ਸੂਰਜ ਚਾਲੀਸਾ ਦਾ ਪਾਠ ਕਰਨਾ ਹੈ। ਇਸ ਨਾਲ ਸ਼ਨੀ ਦੇਵ ਤੁਹਾਡੀ ਕੁੰਡਲੀ ਦੇ ਵਿੱਚ ਮਜ਼ਬੂਤ ਸਥਿਤੀ ਦੇ ਨਾਲ ਆ ਜਾਣਗੇ ਤੇ ਕਿਸਮਤ ਤੁਹਾਡਾ ਪੂਰਾ ਸਾਥ ਦੇਵੇਗੀ। ਹੁਣ ਗੱਲ ਕਰਦੇ ਹਾਂ ਜੀ ਅਗਲੀ ਖੁਸ਼ਨਸੀਬ ਰਾਸ਼ੀ ਦੀ। ਅਗਲੀ ਰਾਸ਼ੀ ਹੈ ਜੀ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਭਗਵਾਨ ਸ਼ਨੀ ਦੇਵ ਦਾ ਪਰਿਵਰਤਨ ਕਰਨਾ ਤੁਹਾਡੇ ਲਈ ਧਨ ਲਾਭ ਦੇ ਸ਼ੁਭ ਸੰਜੋਗ ਲੈ ਕੇ ਆ ਰਿਹਾ ਹੈ। ਤੁਹਾਡੀ ਜ਼ਿੰਦਗੀ ਵਿੱਚ ਧਨ ਲਾਭ ਹੋਣ ਵਾਲੇ ਹਨ। ਤੁਹਾਡੀ ਸਿੱਖਿਆ ਪ੍ਰਤੀ ਵੀ ਬਹੁਤ ਜ਼ਿਆਦਾ ਤਰੱਕੀ ਹੋ ਜਾਵੇਗੀ। ਤੁਹਾਨੂੰ ਸੰਤਾਨ ਪ੍ਰਾਪਤੀ ਦੇ ਯੋਗ ਬਣਦੇ ਨਜ਼ਰ ਆ ਰਹੇ ਹਨ। ਤੁਹਾਡਾ ਜੀਵਨ ਹੁਣ ਖੁਸ਼ਹਾਲ ਹੋਣ ਵਾਲਾ ਹੈ। ਤੁਹਾਨੂੰ ਤੁਹਾਡੇ ਮਨਪਸੰਦ ਪਾਰਟਨਰ ਵੀ ਮਿਲ ਸਕਦੇ ਹਨ ਅਤੇ ਪਾਰਟਨਰ ਦੇ ਨਾਲ ਤੁਸੀਂ ਜੇਕਰ ਵਿਆਹ ਕਰਵਾਉਣਾ ਚਾਹੁੰਦੇ ਹੋ ਤਾਂ ਇਹ ਸਮੱਸਿਆ ਦਾ ਵੀ ਹੁਣ ਹੱਲ ਹੋ ਜਾਵੇਗਾ। ਤੁਹਾਨੂੰ ਇਸ ਸਮੇਂ ਪਸੰਦ ਦਾ ਰਿਸ਼ਤਾ ਮਿਲ ਜਾਵੇਗਾ। ਤੁਹਾਡੇ ਨਾਲ ਸਭ ਕੁਝ ਹੁਣ ਪੋਜ਼ਿਟਿਵ ਹੋਣ ਵਾਲਾ ਹੈ। ਲਵ ਲਾਈਫ ਤੁਹਾਡੀ ਪਹਿਲਾਂ ਨਾਲੋਂ ਕਾਫੀ ਵਧੀਆ ਹੋਣ ਵਾਲੀ ਹੈ। ਤੁਹਾਡੇ ਸਾਥੀ ਨਾਲ ਤੁਹਾਡਾ ਬਹੁਤ ਵਧੀਆ ਸੰਬੰਧ ਬਣ ਜਾਵੇਗਾ। ਤੁਹਾਡੇ ਘਰ ਵਿੱਚ ਧਨ ਤੇ ਬਰਕਤ ਆ ਜਾਵੇਗੀ। ਤੁਹਾਡੇ ਲਈ ਉਪਾਅ ਹੈ ਕਿ ਜਦ ਵੀ ਤੁਸੀਂ ਇਸ਼ਨਾਨ ਕਰਨਾ ਹੈ, ਭਗਵਾਨ ਸ਼੍ਰੀ ਕ੍ਰਿਸ਼ਨ ਦੀ ਪੂਜਾ ਕਰਨੀ ਹੈ ਜਾਂ ਗੀਤਾ ਦਾ ਪਾਠ ਕਰਨਾ ਹੈ। ਇਸ ਦਿਨ ਸ਼ਿਵਲਿੰਗ ਦਾ ਅਵਸਰ ਹੁੰਦਾ ਹੈ। ਇਹ ਬਹੁਤ ਹੀ ਉੱਤਮ ਮੰਨਿਆ ਜਾਂਦਾ ਹੈ। ਪਿੱਤਰਾਂ ਤੋਂ ਛੁਟਕਾਰਾ ਮਿਲ ਜਾਂਦਾ ਹੈ। ਜੇਕਰ ਤੁਸੀਂ ਪੂਰੇ ਹੀ ਵਿਧੀ ਵਿਧਾਨ ਦੇ ਨਾਲ ਪੂਜਾ ਕਰਦੇ ਹੋ ਤਾਂ ਤੁਹਾਡੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਦਾ ਲਗਭਗ ਅੰਤ ਹੀ ਹੋ ਜਾਵੇਗਾ। ਇਸ ਲਿਸਟ ਦੀ ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਪੁੰਨਿਆ ਦੇ ਦਿਨ ਬਹੁਤ ਹੀ ਤੁਹਾਡੇ ਲਈ ਸ਼ੁਭ ਸੰਜੋਗ ਬਣਦਾ ਦਿਖਾਈ ਦੇ ਰਿਹਾ ਹੈ। ਇਹ ਸਮਾਂ ਤੁਹਾਡੇ ਲਈ ਸ਼ੁਭ ਸਾਬਿਤ ਹੋ ਜਾਵੇਗਾ। ਸੰਪਤੀ ਨੂੰ ਲੈ ਕੇ ਜਿਹੜੀ ਵੀ ਕੋਈ ਪਰੇਸ਼ਾਨੀ ਸੀ, ਉਹ ਹੁਣ ਦੂਰ ਹੋ ਜਾਵੇਗੀ।
ਜਿਹੜੇ ਲੋਕ ਨੌਕਰੀ ਵਰਗ ਦੇ ਨਾਲ ਸੰਬੰਧ ਰੱਖਦੇ ਹਨ, ਉਹਨਾਂ ਨੂੰ ਨੌਕਰੀ ਵਿੱਚ ਪ੍ਰਮੋਸ਼ਨ ਮਿਲਣ ਵਾਲੀ ਹੈ। ਤੁਹਾਡਾ ਅਧਿਕਾਰੀ ਵਰਗ ਦੇ ਨਾਲ ਸੰਬੰਧ ਕਾਫੀ ਬਿਹਤਰ ਹੋ ਜਾਣਗੇ, ਜਿਸ ਕਾਰਨ ਤੁਸੀਂ ਕਿਸੇ ਨਵੀਂ ਪੋਸਟ ਤੇ ਪਹੁੰਚ ਸਕਦੇ ਹੋ। ਦੋ ਹਜ਼ਾਰ ਚੌਵੀ ਦੇ ਵਿੱਚ ਤੁਹਾਨੂੰ ਹਰ ਜਗ੍ਹਾ ਤੋਂ ਜਿਹੜੀਆਂ ਵੀ ਕੋਈ ਪੁਰਾਣੀਆਂ ਇੱਛਾਵਾਂ ਸਨ, ਪੂਰੀਆਂ ਨਹੀਂ ਸਨ ਹੋਈਆਂ, ਉਹ ਵੀ ਇਸ ਸਮੇਂ ਹੁਣ ਪੂਰੀਆਂ ਹੋ ਜਾਣਗੀਆਂ। ਧਨ ਲਾਭ ਹੋਣ ਵਾਲਾ ਹੈ। ਨਾਲ ਦੇ ਨਾਲ ਤੁਹਾਡੇ ਜੇਬ ਖਰਚ ਦੇ ਵਿੱਚ ਹੁਣ ਬਚਤ ਹੋਣੀ ਸ਼ੁਰੂ ਹੋ ਜਾਵੇਗੀ। ਜੇਕਰ ਤੁਸੀਂ ਅਜਾਈਂ ਇਹ ਸਮਾਂ ਗਵਾ ਲਓਗੇ ਤਾਂ ਤੁਹਾਡੇ ਤੋਂ ਮੂਰਖ ਹੋਰ ਕੋਈ ਨਹੀਂ ਹੋਵੇਗਾ। ਇਸ ਲਈ ਇਸ ਸਮੇਂ ਦਾ ਭਰਪੂਰ ਲਾਭ ਉਠਾਓ। ਇਸ ਸਮੇਂ ਤੁਸੀਂ ਉਪਾਅ ਕਰਨਾ ਹੈ ਜੀ ਕਿ ਪਿੱਪਲ ਦੇ ਰੁੱਖ ਦੀ ਪੂਜਾ ਕਰਨੀ ਹੈ। ਪੂਜਾ ਕਰਨ ਤੋਂ ਬਾਅਦ ਪੌਦੇ ਦੀ ਪਰਿਕਰਮਾ ਕਰਨੀ ਹੈ। ਇਸ ਨਾਲ ਭਗਵਾਨ ਕ੍ਰਿਸ਼ਨ ਜੀ ਪ੍ਰਸੰਨ ਹੋ ਜਾਣਗੇ ਤੇ ਤੁਹਾਡੇ ਪਿੱਤਰ ਦੋਸ਼ ਖਤਮ ਹੋ ਜਾਣਗੇ। ਜੇਕਰ ਤੁਹਾਨੂੰ ਕਾਫੀ ਸਮੇਂ ਤੋਂ ਜਾਇਦਾਦ ਆਪਣੇ ਨਾਮ ਕਰਵਾਉਣ ਵਿੱਚ ਪਰੇਸ਼ਾਨੀ ਆ ਰਹੀ ਸੀ, ਇਸ ਸਮੇਂ ਇਹ ਪਰੇਸ਼ਾਨੀ ਹੁਣ ਦੂਰ ਹੋ ਜਾਵੇਗੀ। ਤੁਸੀਂ ਖੁਦ ਵਿਦੇਸ਼ ਵਿੱਚ ਜਾਣਾ ਚਾਹੁੰਦੇ ਹੋ ਤਾਂ ਤੁਹਾਡੇ ਲਈ ਸਮਾਂ ਬੜਾ ਵਧੀਆ ਹੈ। ਦੋਸਤੋ, ਇਹ ਸੀ ਜੀ ਅੱਜ ਦੀ ਜਾਣਕਾਰੀ ਕਿ ਇਸ ਦਿਨ ਤੇ ਕਿਹੜੀਆਂ ਪੰਜ ਖੁਸ਼ਨਸੀਬ ਰਾਸ਼ੀਆਂ ਹਨ ਜਿਨ੍ਹਾਂ ਦੀ ਕਿਸਮਤ ਬਦਲਣ ਵਾਲੀ ਹੈ। ਧੰਨਵਾਦ।